ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਡੱਲ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਠੀਕ ਆ ਜੀ, ਡੱਲ ਪਿੰਡ ਤੋਂ ਰੂਟੀਨ ਦੇ ਵਿੱਚ ਹੀ ਵੀਡੀਓ ਪੈਂਦੀਆਂ ਨੇ, ਠੀਕ ਆ ਜੀ। ਮਾਲ ਰੂਟੀਨ ਦੇ ਵਿੱਚ ਹੀ ਆਉਂਦਾ ਇਹਨਾਂ ਦੇ ਕੋਲ ਕਾਫੀ ਲੰਬੇ ਸਮੇਂ ਤੋਂ। ਭਿੱਖੀਵਿੰਡ ਤੋਂ ਸਿਰਫ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਡੱਲ, ਨਾਲ ਲੱਗਦੇ ਪਿੰਡ ਵਾਂ ਤਾਰਾ ਸਿੰਘ, ਮਾੜੀ ਮੇਘਾ, ਇੱਧਰ ਖਾਲੜਾ ਪਿੰਡ ਵੱਡਾ ਬਿਲਕੁਲ ਲਾਗੇ ਆ। ਸੋ ਹਰੀਕੇ ਪੱਤਨ ਤੋਂ ਵੀ ਪੈਂਤੀ ਅਠੱਤੀ ਕਿਲੋਮੀਟਰ ਦੀ ਸਾਰੀ ਦੂਰੀ ਆ। ਕੋਈ ਵੀ ਸੱਜਣ ਆਪਣਾ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰਦਾ ਤੇ ਬਾਰਡਰ ਤੇ ਬਿਲਕੁਲ ਨਾਲ ਲੱਗਦਾ ਪਿੰਡ। ਅੱਜ ਵੀਰ ਦਲੇਰ ਸਿੰਘ ਬਾਠ ਹੋਣਾ ਦੇ ਘਰ ਆਏ ਆ ਦੋਸਤੋ। ਗੁਰਲਾਲ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਅੱਜ ਹਰ ਵਾਰ ਦੀ ਤਰ੍ਹਾਂ ਅੱਜ ਵੀ ਟੋਟਲ ਆਪਾਂ ਤੁਹਾਨੂੰ ਤਿੰਨ ਕੁ ਨਗ, ਸੌਰੀ ਪੰਜ ਨਗ ਦਿਖਾਉਣੇ ਆ। ਤਿੰਨ ਮੱਝਾਂ ਝੋਟੀਆਂ ਤਾਜ਼ੀਆਂ ਸੂਈਆਂ, ਦੋ ਗੱਬਣ। ਪੂਰੀ ਗੱਲਬਾਤ ਕਰਾਂਗੇ। ਬਾਈ ਨਵੰਬਰ ਤਰੀਕ, ਸਮਾਂ ਅੱਜ ਮਾਰਨਿੰਗ ਦੇ ਦੋਸਤੋ, ਚਾਹੇ ਕੋਈ ਦੁਪਹਿਰ ਦੇ ਬਾਰਾਂ ਸਾਢੇ ਬਾਰਾਂ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਦੇ ਆ, ਵੀਡੀਓ ਨੂੰ ਐਂਡ ਤੱਕ ਦੇਖਿਓ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਲੈ ਵੀ ਸਭ ਤੋਂ ਪਹਿਲਾਂ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਹੋਰ ਠੀਕ ਠਾਕ? ਬਹੁਤ ਵਧੀਆ, ਠੀਕ ਠਾਕ ਗੁਰਲਾਲ।
ਹਾਂਜੀ,
ਲੈ ਵੀ ਗੁਰਲਾਲ, ਉਦੋਂ ਵੀ ਆਪਾਂ ਘੱਟੋ ਘੱਟ ਛੇ ਨਗ ਪਾਏ ਸੀਗੇ।
ਉਦੋਂ ਸੰਧੂ ਸਾਹਿਬ ਛੇ ਨਗ ਪਾਏ ਸੀ ਤੇ ਆਪਣੇ ਛੇ ਨਗ ਹੀ ਸੇਲ ਹੋ ਗਏ ਸੀ।
ਆਹ। ਆਹ।
ਇੱਕ ਭਰਾ ਨੇ ਸਾਈ ਪਾਈ ਹਜ਼ਾਰ ਰੁਪਈਆ ਤੇ ਮੁੜ ਕੇ ਉਹ ਮੱਝ ਲੈਣ ਨਹੀਂ ਆਏ। ਆਪਣੀ ਹੁਣ ਹੱਥ ਜੋੜ ਕੇ ਬੇਨਤੀ ਇਹ ਆ ਭੈਣ ਭਰਾਵਾਂ ਗਾੜੀ ਵੀ ਜਿਹੜਾ ਕੋਈ ਵੀ ਇਹਨਾਂ ਪੰਜਾਂ ਪਸ਼ੂਆਂ 'ਚ ਪਸ਼ੂ ਖਰੀਦਦਾ ਹੈ, ਆਣ ਕੇ ਆਪਦੀ ਚੈੱਕ ਕਰਕੇ ਤਸੱਲੀ ਕਰਕੇ ਖੜੇ, ਜੇ ਡੰਗਰ ਨਹੀਂ ਫਿੱਟ ਆਪਣਾ ਆਪਦੀ ਸਾਈ ਲੈ ਜੇ।
ਹਾਂ ਹੂੰ
ਤੇ ਕਈ ਭਰਾ ਸਾਈ ਬਿਆਨਾ ਪਾ ਕੇ ਡੰਗਰ ਟਿਕਾ ਛੱਡਦੇ, ਆਪਣੀ ਉਹ ਆਦਤ ਨਹੀਂ ਵੀ ਜੇ ਇੱਕ ਦੋ ਸਾਈ ਪਾ ਲਈਏ ਦੂਜੇ ਨੂੰ ਵੇਚ ਦਈਏ।
ਲੈ ਜੇ ਸਾਈ। ਡੀਕ ਕਰਨੀ ਪੈਂਦੀ ਆ।
ਆਪਾਂ ਡੀਕ ਕੀਤੀ ਪਰ ਅਗਲਾ ਨਹੀਂ ਮੁੜਿਆ ਤੇ ਫਿਰ ਉਹਦੀ ਸਿਰਦਰਦੀ ਆ।
ਹਾਂ,
ਹੁਣ ਸਾਈ ਬਿਆਨਾ ਪਵਾਵਾਂਗੇ ਗਾਂਹ ਤੋਂ ਪੱਕਾ ਤੇ ਆਣ ਕੇ ਆਪਦੀ ਤਸੱਲੀ ਕਰਕੇ ਡੰਗਰ ਖੜੇ। ਜੇ ਕੋਈ ਆਨਲਾਈਨ ਮੰਗਾਉਂਦਾ ਜਾ ਕੇ ਤਸੱਲੀ ਕਰਕੇ ਭਾਵੇਂ ਮਾਇਆ ਦੇ ਦੇ, ਜਦੋਂ ਆਪਣਾ ਡੰਗਰ ਪਾਸ ਆ।
ਠੀਕ ਆ। ਲਓ ਜੀ, ਇਹ ਗੱਲਬਾਤ ਚਲੋ ਕੋਈ ਹਜ਼ਾਰ ਪੰਜ ਸੌ ਰੁਪਇਆ ਵੀ ਆਪਦਾ ਵੀ ਨਾ ਖਰਾਬ ਕਰੋ, ਠੀਕ ਹੈ ਜੀ, ਪੈਸੇ ਦੀ ਕਦਰ ਬੜੀ ਹੁੰਦੀ ਆ।
ਹਾਂ, ਹੁਣ ਸੰਧੂ ਸਾਹਿਬ ਉਹ ਇੱਕ ਹਜ਼ਾਰ ਰੁਪਈਆ ਸਾਈ ਪਾਈ ਬੰਦੇ ਨੇ, ਚਲੋ ਆਪਣਾ ਦੇ ਮਾਲਕ ਦੀ ਕਿਰਪਾ ਨਾਲ ਕੰਮ ਸੈੱਟ ਹੈ, ਜਿਹਨੇ ਗਾਂਹ ਡੰਗਰ ਹੋਰ ਲਿਆ ਕੇ ਤੁਰਨਾ ਹੈ ਉਹਦਾ ਤਾਂ ਕਿੱਲਾ ਵੱਜ ਗਿਆ ਨਾ, ਆਪਣੇ ਅੱਜ ਨਹੀਂ ਭਲਕੇ ਵੇਚ ਜੂ।
ਹਾਂ, ਬਸ ਬਸ, ਬਿਲਕੁਲ ਜੀ। ਸੋ ਜਿੰਨੀ ਰਕਮ ਮੰਗੀ ਜਾਂਦੀ ਹੈ, ਰਕਮ ਪਹਿਲਾਂ ਵੇਖਿਆ ਕਰੋ, ਪਸ਼ੂ ਵੇਖਿਆ ਕਰੋ।
ਹਾਂਜੀ
ਹਜ਼ਾਰ ਪੰਜ ਸੌ ਰੁਪਇਆ ਮੇਰਾ ਵੀਰ ਤਾਂ ਬਿਆਨਾ ਸਾਈ ਪਾਇਆ ਕਰੋ, ਅਗਲੇ ਦਾ ਵੀ ਪਸ਼ੂ ਟਕਿੰਦਾ, ਫਿਰ ਅਗਲੀ ਵਾਰ ਵੀਡੀਓ 'ਚ ਵਿਖਾਉਣਾ ਪੈਂਦਾ,
ਹਾਂ, ਹੁਣ ਮੁੜ ਕੇ ਆਂਦੇ ਅਸੀਂ ਕਿਸੇ ਤੋਂ ਪੈਸੇ ਲੈਣੇ ਸੀ, ਉਹਨੇ ਸਾਨੂੰ ਦਿੱਤੇ ਨਹੀਂ ਤੇ ਚਲੋ ਫਿਰ ਵੇਖ ਲਾਂਗੇ ਕਦੇ।
ਹੋ ਜਾਂਦੀ, ਚਲੋ ਅੱਗਾ ਪਿੱਛਾ ਹੋ ਜਾਂਦਾ ਸੌ ਗੱਲਬਾਤ ਦਾ।
ਹਾਂਜੀ
ਅੱਛਾ ਗੁਰਲਾਲ, ਤਿੰਨ ਮੱਝਾਂ ਝੋਟੀਆਂ ਤਾਜ਼ੀਆਂ
ਸੰਧੂ ਸਾਹਿਬ ਪੰਜ ਨਗ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਨਗ ਸੂਏ ਸਵਾਏ ਆ ਤੇ ਦੋ ਗੱਭਣਾ ਤਿਆਰੀ ਵਾਲੀਆਂ, ਕੋਈ ਪੰਜ ਪੰਜ ਚਾਰ ਚਾਰ ਦਿਨ ਦਾ ਸਮਾਂ ਖੜਦੀਆਂ।
ਆ, ਦੋ। ਲਓ ਜੀ, ਸ਼ੁਰੂਆਤ ਕਰਾਂਗੇ ਇੱਕ,
ਇਹ ਹੈਗੀਆਂ ਸਾਰੀਆਂ ਸੰਧੂ ਸਾਹਿਬ ਝੋਟੀਆਂ, ਇੱਕ ਮੱਝ ਸੋਇਆਂ ਚੋਂ ਐਂਡ ਤੇ ਦਿਖਾਵਾਂਗੇ।
ਠੀਕ ਆ ਜੀ। ਹਾਂ, ਸੋ ਸ਼ੁਰੂਆਤ ਕਰਾਂਗੇ ਇੱਕ ਪਹਿਲੇ ਨੰਬਰ ਤੇ ਫੁੱਲ ਹੀ ਹੈਵੀ ਬਾਡੀ weight ਆ, ਥੋੜਾ ਜਸ਼ਨ ਲੱਗ ਗਿਆ ਕਿ ਪੁੱਤ ਦਿਖਾ ਦੇ।
ਬੁਰਜ ਖਲੀਫਾ ਹੀ ਆ ਸੰਧੂ ਸਾਹਿਬ।
ਫੁੱਲ ਹੈਵੀ ਬਾਡੀ weight, ਭਾਰਾ ਢਾਂਚਾ ਤੇ ਲੰਬੀ ਲੁੰਬੀ ਕਰਮ ਵਾਲੀ ਵੇਖੋ ਕਾਫੀ ਚੰਗੀ
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਜੇ, ਇਹਨੂੰ ਅੱਜ ਅਠਾਰਾਂ ਤੋਂ ਵੀਹ ਦਿਨ ਹੋ ਗਏ ਸੂਈ ਨੂੰ।
ਆ।
ਆਹ ਬੱਚਾ ਜੇ ਇਹਦੇ ਮਗਰ, ਮਗਰ ਕੱਟਾ ਜੇ ਇਹਦੇ।
ਕੱਟਾ ਗਿਆ, ਠੀਕ ਆ ਜੀ।
ਦੁੱਧ ਇਹਦੇ ਥੱਲੇ ਮਿੰਤੀ ਗਿਣਤੀ ਵਾਲਾ ਜਿਹੜਾ ਹਾਜ਼ਰ ਆ, ਕਿਸੇ ਭਰਾ ਨੇ ਆਣ ਕੇ ਤਸੱਲੀ ਕਰਨੀ ਤੇਰਾਂ ਲੀਟਰ ਜੇ, ਜੇ ਕੋਈ ਆਨਲਾਈਨ ਮੰਗਾਉਂਦਾ ਫਿਰ ਬਾਰਾਂ ਤੇ ਭੇਜਾਂਗੇ।
ਆ ਲਓ ਜੀ, ਬਾਰਾਂ ਲੀਟਰ ਤੇ ਇਹ ਜਾਊਗੀ ਕਰਮਾਂ ਵਾਲੀ, ਹੋਵੇ ਨਾ ਹੋਵੇ ਤਾਂ ਬਾਰਾਂ ਲੀਟਰ ਤੋਂ ਬਾਹਰ ਵਾਰ ਹੀ ਆ।
ਜਿਹੜਾ ਆਣ ਕੇ ਚੋਂਦਾ ਉਹਦੇ ਲਈ ਤੇਰਾਂ ਜੇ।
ਠੀਕ ਆ, ਦਸਾਂ ਬਾਰਾਂ ਦਿਨਾਂ ਦੀ ਸੂਈ ਆ, ਵੀਹ ਦਿਨ ਹੋ ਗਿਆ ਘੱਟੋ ਘੱਟ।
ਇਹਨੂੰ ਵੀਹ ਦਿਨ ਹੋ ਗਏ ਜੇ ਅੱਜ, ਜਿੰਨੇ ਹੋਏ ਉਹਨੇ ਹੀ ਦੱਸਾਂਗੇ।
ਦੂਜਾ ਸੂਆ ਇਹਨਾਂ ਓਰੀਜਨਲ, ਦੂਜਾ ਸੂਆ, ਤੇ ਬਾਕੀ ਕਈ ਵਾਰ ਦੋਸਤੋ ਪਸ਼ੂ ਨਵੀਂ ਥਾਂ ਤੇ ਆਉਂਦਾ, ਉਹਦੇ ਕਰਕੇ ਥੋੜਾ ਜਿਹਾ ਪਸ਼ੂ 'ਚ ਫਰਕ ਜ਼ਰੂਰ ਪੈ ਜਾਂਦਾ ਦੁੱਧ ਦੇ ਵਿੱਚ।
ਦੂਜਾ ਸੂਆ ਸੰਧੂ ਸਾਹਿਬ।
ਐਨੂੰ ਗੁਰਲਾਲ ਤੋਰੀ ਕਰਾਂ।
ਸੰਧੂ ਸਾਹਿਬ ਧੱਕੜ ਬੰਦਿਆਂ ਦੇ ਘਰੋਂ ਮੱਝ ਆਈ ਆ।
ਆ ਬਾਕੀ ਚਲੋ ਖਾਂਦੇ ਪੀਂਦੇ ਘਰਾਂ ਦੀਆਂ ਵੀ ਨਿਸ਼ਾਨੀਆਂ, ਬਾਕੀ ਚੰਗੇ ਥਾਂ ਟਿਕਾਣੇ ਤੋਂ ਆਈ ਆ।
ਹਾਂ,
ਉਹ ਮੇਰੇ ਭਰਾਵਾਂ ਨੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਹੈ। ਚੌੜਾ ਚਗਾਠਾ,
ਖੇਡ ਕਬੱਡੀ ਦਾ ਪ੍ਰਮੋਟਰ ਆ ਭਰਾ ਭਰਾ ਆਪਣਾ ਜੀ ਤਵਾਈ ਏ ਨਾ ਪ੍ਰਮੋਟਰ ਆ, ਸਨਮਾਨ ਕਰਦਾ ਭਲਵਾਨਾਂ ਦੇ।
ਕਬੱਡੀ ਖੇਡਦਾ। ਅੱਛਾ ਜੀ, ਠੀਕ ਆ ਠੀਕ ਆ ਠੀਕ ਹੈ,
ਸਾਡੇ ਏਰੀਏ ਦੇ ਜਿਹੜੀ ਸ਼ਾਨ ਪ੍ਰੀਤ ਲੱਧੂ ਵਾਲਾ ਦਾ ਪਹਿਲਾ ਸਨਮਾਨ ਉਹਨੇ ਕੀਤਾ ਮੋਟਰਸਾਈਕਲ ਨਾਲ।
Very good.
ਹਾਂ,
ਲਓ ਵੀ ਉਸ ਭਰਾ ਦੇ ਘਰੋਂ ਜਿਹੜੀ ਮੱਝ ਆਈ ਆ, ਬਾਕੀ ਮੱਝ ਮੇਰਾ ਭਰਾ ਦੇਖੋ, ਸ਼ਾਹੀ ਸ਼ੂਈ ਕਰਾ ਦਿਓ ਚੈੱਕ ਇੱਕ ਵਾਰੀ, ਠੀਕ ਆ ਜੀ। ਗੋਲ ਸਿੰਗ, ਮੂੰਹ ਮੱਥਾ ਚੰਗਾ, ਹਾਥੀ ਸੁਧੂਰਿਆ, ਠੀਕ ਆ ਜੀ।
ਹਾਥੀ ਸਾਂਭੇ ਸੰਧੂ ਸਾਹਿਬ।
ਆ ਵੇਖੋ, ਤੇ ਪਲੀ ਪਲੋਸੀ ਬਹੁਤ ਆ ਵੀ ਤੇਰਾਂ ਤੇਰਾਂ ਲੀਟਰ ਤੋਂ ਬਾਹਰ ਵਾਰੀ ਚੱਲਣ ਡਈ ਸੀ।
ਹਾਂ
ਫਿਲਹਾਲ ਹੁਣ ਥੋੜਾ ਜਿਹਾ ਕਿਤੇ ਨਾ ਕਿਤੇ ਨਵੀਂ ਥਾਂ ਦਾ ਕਹਿ ਲਓ ਓਪਰਾ ਕਰ ਗਈ ਆ, ਕੋਈ ਬਾਰਾਂ ਕਿਲੋ ਤੋਂ ਅਜੇ ਵੀ ਬਾਹਰ ਬਾਰ ਦੁੱਧ ਦੇ ਥੱਲੇ ਹਾਜ਼ਰ ਆ। ਵੀਹਾਂ ਦਿਨਾਂ ਦਾ ਸੂਆ।
ਸੰਧੂ ਸਾਹਿਬ, ਮੱਝ ਥੱਲੇ ਦੁੱਧ ਹੁਣ ਤੇਰਾਂ ਤੋਂ ਪਾਰ ਹੋਊਗਾ, ਪਰ ਆਪਾਂ ਤਾਂ ਦੱਸਦੇ ਹਾਂ ਕਿ ਉਹ ਆਪਣੇ ਕੋਲ ਕੱਲ ਆਈ ਆ।
ਬਾਕੀ ਗੁਰਲਾਲ ਚਵਾ ਪਸਮਾ ਦੀ ਧਾਰਾਂ ਦੀ ਵੱਧ ਘੱਟ ਲੈ ਵੀ, ਕੋਈ ਧਾਰਾਂ ਦੀ ਵੱਧ ਨਹੀਂ, ਕੋਈ ਘੱਟ ਨਹੀਂ, ਠੀਕ ਆ ਜੀ।
ਉਹ ਸੰਧੂ ਸਾਹਿਬ ਆਪਣੀ ਗਰੰਟੀ ਹੋਊਗੀ। ਚਵਾਈ ਇੱਕ ਨੰਬਰ। ਅੱਜ ਸਵੇਰੇ ਪੰਜ ਵਜੇ ਦੀ ਚਵਾਈ ਜੀ ਇਹਨਾਂ ਦੀ, ਹੁਣ ਬਾਰਾਂ ਵਜੇ ਦਾ ਸਮਾਂ ਜੀ।
ਹੂੰ ਲਓ ਜੀ ਬਾਰਾਂ ਵੱਜ ਗਏ ਆ, ਠੀਕ ਆ ਜੀ, ਦੁਪਹਿਰ ਦਾ ਸਮਾਂ ਹੋ ਗਿਆ ਤੇ ਮਾਰਨਿੰਗ ਜਿਹੜੀ ਸਵੇਰ ਪੰਜ ਵਜੇ ਦੀ ਚਵਾਈ ਇਹਨਾਂ ਦੀ।
ਹਾਂ,
ਅਰਲੀ ਵਰਗੇ ਥਾਣਾ, ਬਾਕੀ ਬੈਕ ਸਾਈਡ ਤੋਂ ਵਿਖਾ ਦਿੰਦੇ ਆ ਤੁਹਾਨੂੰ। ਵਿਖਾਲਾ ਥੋੜਾ ਦੱਖ ਘੱਟ ਦੇਊਗੀ, ਕਈ ਵਾਰ ਪਸ਼ੂ ਦੱਖ ਘੱਟ ਦਿੰਦਾ, ਦੁੱਧ ਨਾੜੀ ਹੁੰਦਾ, ਠੀਕ ਆ ਜੀ।
ਠੰਡੀ ਧੀਰੀ ਸੰਧੂ ਸਾਹਿਬ ਬਹੁਤ ਜ਼ਿਆਦੀ ਆ।
ਬਾਕੀ ਲੇਵੇ ਦੀ ਆ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ। ਬਾਰਾਂ ਵੱਜਣ ਡਏ ਆ ਤੇ ਪੂਰੇ ਵੱਡੇ ਕੱਦ ਬੁੱਤ ਦੀ ਆ, ਕੋਈ ਛੋਟਾ ਕੱਦ ਨਾ ਮੰਨੇ, ਪਲੀ ਪਲੋਸੀ ਬਹੁਤ ਆ।
ਕੱਦ ਵੇਖੋ ਸੰਧੂ ਸਾਹਿਬ ਦਾ ਗੱਡਾ ਕਰਮ ਵਾਲੀ ਦਾ। ਇਧਰ ਦੇਖੋ, ਆ ਆ ਵੇਖੋ, ਆ ਚੀਜ਼ ਦੀ ਕਿੱਥੇ ਲੱਗੀ ਆ। ਹਾਂ,
ਲੈ ਵੀ ਗੁਰਲਾਲ ਭਰਾ ਐ ਨੂੰ ਮਾੜਾ ਜਿਹਾ ਹਿੱਕ ਦਿਆ ਜੇ, ਠੀਕ ਆ। ਤੇ ਇਹਦੀ ਡਿਮਾਂਡ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਦੁੱਧ ਦਾ ਮੇਰੇ ਭਰਾਵਾਂ ਨੂੰ ਵੇਰਵਾ ਮਿਲ ਹੀ ਗਿਆ, ਬਾਕੀ ਅੱਗੇ ਜਿੰਨੀ ਕਿਸੇ ਭਰਾ ਦੀ ਪੁੱਜ ਪਊਗੀ, ਜਿੰਨੀ ਸੇਵਾ ਕਰ ਲਓਗੇ, ਓਨਾ ਦੁੱਧ ਆਪਾਂ ਲੈ ਲਾਂਗੇ, ਠੀਕ ਆ ਜੀ। ਆਹ ਦਿਖਾ ਦਿਓ ਮਾੜਾ ਜਿਹਾ, ਆਹ ਲੈ ਆਹ ਲੈ, ਠੀਕ ਆ। ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ ਭਰਾ?
ਡਿਮਾਂਡ ਸੰਧੂ ਸਾਹਿਬ ਇਹਦੀ ਜੋ ਮਰਜ਼ੀ ਮੰਗਣ ਨੂੰ ਮੰਗ ਲਈਏ, ਇਹਦੇ ਜਿੰਨਾ ਮੁੱਲ ਮੰਗ ਲਈਏ ਓਡਾ ਥੋੜਾ ਜਿੱਡਾ ਹਾਥੀ ਸੰਧੂਰਿਆ।
ਹਾਂ ਆ ਬਸ ਬਸ ਆ
ਵਜਨ ਵਟਾ ਵੇਖੋ, ਉਹ ਨਾਜਰ ਨਹੀਂ ਪਾਕਿਸਤਾਨ ਵਾਲਾ ਵੀਡੀਓ ਪਾਉਂਦਾ ਹੁੰਦਾ, ਆਂਦਾ ਦਾ ਜਿਹਦੇ ਕੀੜਾ ਉਹਨੇ ਤੇ ਆਖ ਦੇਣਾ ਇਹ ਉਤਰਾ ਉਤਰਾ ਕਮੈਂਟਾਂ ਜਿਹਦੇ ਜਿਹਨੇ ਲੈਣੀ ਉਹਨੇ ਮਿੰਟ ਲਾਉਣਾ, ਉਹ ਗੱਲ ਜੀ।
ਆ ਮਿੰਟ ਲਾਉਣਾ। ਆਹਾ
ਹਾਂ, ਇੱਧਰ ਵੇਖੋ ਮੱਝਾਂ ਗਾੜੀ ਵੀ ਚਾਰ ਵੱਜੀਆਂ ਜੇ ਦੀਦੀਆਂ ਦੇ ਦੱਸੋ।
ਉਹ ਕਈ ਤਾਂ ਵੀਰ ਕਹਿੰਦੇ ਆ ਵੀ ਅਸੀਂ ਮੰਨ ਲਾ ਅੱਡੇ ਦੇ ਕਿੱਲੇ ਤੇ ਗਏ ਆ, ਮਗਰ ਖੜੇ ਰਹੇ ਤੇ ਪਤਾ ਨਹੀਂ ਯਾਰ ਕਿੱਧਰੋਂ ਬੰਦਾ ਆਇਆ ਤੇ ਭੱਜ ਕੇ ਦੁੱਧ ਦਾ ਸੌਦਾ ਕਰਕੇ ਲੈ ਗਿਆ।
ਹਾਂ, ਉਹ ਉਹਨੇ ਕਰਨਾ ਹੁੰਦਾ ਸੌਦਾ ਜਿਹਨੂੰ ਕੋਈ ਪਤਾ ਹੈ, ਦੂਜੇ ਨੇ ਦੇਖਣਾ ਇਹ ਵੀ ਮੱਝ ਤੇ ਆ ਵੀ ਮੱਝਾਂ।
ਆਹ
ਹੁਣ ਇਧਰੋਂ ਵੇਖੋ ਦੂਜੀਆਂ ਦੀਦੀਆਂ ਜੇ ਗਾੜੀ, ਆਓ ਸੋ ਮਾਰੋ ਕੈਮਰਾ।
ਮੱਝਾਂ ਮੱਝਾਂ ਨਾ ਨਾ ਇੱਧਰਲੇ ਪਾਸੇ ਖੜ ਜਾ, ਪਰਲੇ ਬੰਨੇ ਉਹਦੀ ਗੱਲ ਹੋਣਾ ਵੀ ਪਰਲੇ ਬੰਨੇ ਬੰਦੇ ਨੂੰ ਆਵਾਜ਼ ਮਾਰਨੀ ਪੈਂਦੀ ਭੇਗਾ ਇੱਧਰ।
ਹਾਂ ਹਾਂ ਵੀ ਗਾੜੀ
ਤੇ ਇਹਦਾ ਗੁਰਲਾਲ ਮੁੱਲ ਡਿਮਾਂਡ ਕੀ ਰਹੂਗੀ, ਦੇ ਦਾਂਗੇ ਕਿੰਨੇ ਦੀ?
ਸੰਧੂ ਸਾਹਿਬ ਯਾਰ ਕੀ ਮੁੱਲ ਤੇ ਇਹਦੇ ਨਾਲ ਦੀਆਂ ਦਾ ਢਾਈ ਢਾਈ ਕਰਦੇ ਰਹੇ ਮੰਡੀ 'ਚ।
ਆਹ
ਆਪਾਂ ਵੀ ਨਾ ਢਾਈ ਮੰਗੀਏ ਤੇ ਨਾ ਦੋ ਮੰਗੀਏ ਤੇ ਨਾ ਡੇਢ ਮੰਗੀਏ, ਸਵਾ ਲੱਖ ਦੀ ਮੈਂ ਭੈਣ ਭਰਾਵਾਂ ਨੂੰ ਦੇ ਦਈਏ।
ਆਹ ਸਵਾ ਲੱਖ ਦੀ।
ਹਾਂਜੀ,
ਨਹੀਂ, ਸਵਾ ਲੱਖ ਦੇ ਵਿੱਚੋਂ ਛੋਟਾਂ ਖੁੱਲੀਆਂ ਕਰਕੇ ਦੇ।
ਪੰਜ ਹਜ਼ਾਰ ਕਰ ਦਾਂਗੇ।
ਵੀਹ ਦੀ, ਵੀਹ ਦੇ ਅੰਦਰ ਬਾਹਰ ਆ ਜਾਈਏ ਥੋੜਾ ਜਿਹਾ।
ਹਾਂ, ਪੰਦਰਾਂ ਦੀ ਜੈਸ ਨੂੰ ਦੇਣੀ ਆ।
ਪੰਦਰਾਂ ਦੀ ਹਾਂ ਨਾ ਹੁੰਦੀ ਹੈ, ਠੀਕ ਆ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਦਾ ਨਗੀਨਾ ਮਿਲ ਜੂ ਤੁਹਾਨੂੰ ਹਾਥੀ।
ਇੱਕ ਲੱਖ ਪੰਦਰਾਂ ਦੀ ਮੱਝ ਆ ਤੇ ਫੁੱਲ ਹੀ ਢਾਂਚੇ ਵੱਡੇ ਦੀ ਆ। ਬਾਕੀ ਮੇਰੇ ਭਰਾਵਾਂ ਨੂੰ ਦੁੱਧ ਰਿਕਾਰਡ ਦੱਸ ਹੀ ਦਿੱਤਾ, ਹੁਣ ਜਿਹੜਾ ਮੌਕੇ ਤੇ ਤੁਸੀਂ ਚੋ ਲੈਣਾ, ਇੱਥੇ ਆਣ ਕੇ ਦੂਰੋਂ ਲਾਗਿਓ, ਠੀਕ ਆ।
ਹਾਂ,
ਤੇ ਇਹ ਮੱਝ ਦਾ ਵੇਰਵਾ। ਅੱਗੇ ਇੱਕ ਕੱਟੀ ਇੱਕ ਝੋਟੀ ਵਿਖਾ ਦਿੰਨੇ ਆ। ਇਹ ਵੀ ਗੁਰਲਾਲ ਵੀਰਾਂ ਦਾ ਵੀ ਘਰੋਂ ਪਹਿਲੀ ਵਾਰੀ ਨਿਕਲੀ ਆ ਵਪਾਰ ਲੈਣ ਦੇ ਵਿੱਚ।
ਸਿੰਘ ਸੰਧੂ ਸਾਹਿਬ ਸਾਰੀਆਂ ਦੇ ਬਿਲਕੁਲ ਨਿੱਕੇ ਜਿਹੇ ਸਿੰਗ ਦੀ ਕੋਈ ਮਾਇਨਾ ਮਾੜੀ ਹੋਊਗੀ।
ਆ ਲੈ ਵੀ ਗੁਰਲਾਲ, ਇਹ ਤੁਸੀਂ ਦੱਸਿਆ ਵੀ ਘਰੋਂ ਪਹਿਲੀ ਵਾਰੀ ਆ।
ਇਹ ਸੰਧੂ ਸਾਹਿਬ ਪਹਿਲਾ ਸੂਆ ਜੇ, ਤੇ ਪਹਿਲੀ ਵਾਰੀ ਹਿਸਾਬ ਨਾਲ ਘਰੋਂ ਨਿਕਲੀ ਜੇ। ਆਹ ਬੱਚਾ ਜੇ ਮਗਰ, ਅੱਜ ਨੌਵਾਂ ਦਸਾਂ ਦਿਨ ਹੋਇਆ ਸੂਈ ਨੂੰ, ਨੌਂ ਕਿਲੋ ਦੁੱਧ ਤਿਆਰ ਜੀ।
ਹਾਂ, ਠੀਕ ਆ ਠੀਕ ਆ।
ਹਾਂਜੀ,
ਲਓ ਜੀ, ਪੰਜਾਂ ਸੱਤਾਂ ਦਿਨਾਂ ਦੀ ਸੂਈ ਏ, ਮਗਰ ਕੱਟਾ ਇਹਦੇ, ਨੌਂ ਕਿਲੋ ਹਾਜ਼ਰ ਦੁੱਧ ਜਿਹੜਾ।
ਮਗਰ ਕਟਾ ਜੀ। ਹਾਂਜੀ,
ਲਓ ਜੀ, ਨੌਂ ਕਿਲੋ ਦੁੱਧ ਹਾਜ਼ਰ ਆ। ਚਲੋ ਬੜੇ ਭੈਣ ਭਰਾ ਆਪਣੇ ਬੜੇ ਲੰਬੇ ਸਮੇਂ ਤੋਂ ਇੱਥੋਂ ਮੱਝਾਂ ਡੰਗਰ ਲੈ ਕੇ ਜਾਂਦੇ ਆ, ਦੁੱਧ ਵਾਲੇ ਪਾਸਿਓਂ ਜੋ ਕਹਿ ਦਿੱਤਾ। ਚਲੋ ਕੋਈ ਭੈਣ ਭਰਾ ਆਨਲਾਈਨ ਵੀ ਮੰਗਾਉਂਦਾ ਆ।
ਦੁੱਧ ਸੰਧੂ ਸਾਹਿਬ ਆਪਾਂ ਦੱਸਣਾ ਉਹ ਆ ਜਿਹੜਾ ਨਿਕਲਣਾ ਏ, ਜਿਹੜਾ ਕਿਸੇ ਭੈਣ ਭਰਾ ਨੇ ਜਾ ਕੇ ਚੋ ਲੈਣਾ, ਤਸੱਲੀ ਕਰ ਲੈਣੀ, ਦੂਜਾ ਨਹੀਂ ਦੱਸਣਾ।
ਹਾਂ, ਆਹ ਦੇਖੋ ਜੀ,
ਹਾਂਜੀ, ਬਿੱਲੀ ਅੱਖ ਜੇ ਝੋਟੀ ਦੀ, ਮਗਰਲੇ ਖੁਰ ਧੋਤੇ ਜੇ, ਭਾਵੇਂ ਇਹਨੂੰ ਕੋਈ ਨੀਲੀ ਮੰਨ ਲੇ ਤੇ ਭਾਵੇਂ ਮੋਹਰਾ ਮੰਨ ਲੇ।
ਹਾਂ ਆਹ ਕਰਾ ਦਿਓ ਚੈੱਕ।
ਹਾਂ,
ਠੀਕ ਆ ਜੀ, ਅੰਗ ਪੱਖ ਨੀਲੀ ਦਾ ਲੱਗਾ ਇਹਨੂੰ ਕਰਮ ਵਾਲੀ ਨੂੰ, ਬਿੱਲੀ ਮਣਕਣੀ ਅੱਖ, ਬੱਲਾ ਮੱਥਾ, ਨੌਂ ਕਿਲੋ ਧਾਰਾਂ, ਅੱਠਾਂ ਸੱਤਾਂ ਦਿਨਾਂ ਦੀ ਸੂਈ, ਪੱਧਰੀ ਪੁੱਧਰੀ ਬਹੁਤ ਆ ਬੈਕ ਸਾਈਡ ਤੋਂ, ਕੋਈ ਬਾਈ ਕੋਈ ਸਾਈਡ ਦਾ ਰੌਲਾ ਨਹੀਂਗਾ।
ਉਹਦਾ ਉਧਰ ਦੇਖੋ ਜੇ ਬੱਚਾ ਲੱਗ ਗਿਆ ਜੇ ਕਰਮਾਲੀ ਦੇ ਥੱਲੇ।
ਠੀਕ ਆ ਜੀ। ਹਾਂ
ਆਹ ਸੰਧੂ ਸਾਹਿਬ ਫੋਰ ਬਾਈ ਫੋਰ ਟਰੈਕਟਰ ਹੀ ਆ ਇਹਦੇ।
ਹਾਂ, ਲਓ ਜੀ, ਹਰੇਕ ਤਰ੍ਹਾਂ ਦੀ ਕੁਆਲਿਟੀ ਹੈ ਅੱਜ। ਠੀਕ ਆ ਜੀ, ਜਿਹੜੇ ਭਰਾ ਚਲੋ ਘੱਟ ਪੈਸੇ ਲਾਉਣੇ ਆ, ਜਿਹਨੇ ਵੱਡੇ ਕੱਦ ਬੁੱਤ ਦੇ ਵਿੱਚ ਜਿਹਨੂੰ ਚੀਜ਼ ਚਾਹੀਦੀ ਆ, ਪਰਲੇ ਬੰਨੇ ਪਹਿਲੀ ਮੱਝ ਨਾਲ ਸੌਦਾ ਕਰ ਲਿਆ ਜੀ।
ਇਧਰ ਦੇਖੋ ਲੇਵਾ ਝੋਟੀ ਦਾ, ਪਹਿਲਣ ਜੇ ਸੰਧੂ ਸਾਹਿਬ ਇਹ।
ਆਹ ਵਿਖਾ ਦਿਓ ਸਫਾਈਆਂ, ਧੀਰਾਪਣ ਚੈੱਕ ਕਰਾ ਦਿਆ ਜੀ। ਠੀਕ ਆ,
ਇਧਰ ਦੇਖੋ, ਜਿਸ ਤਰ੍ਹਾਂ ਮਰਜ਼ੀ ਕੋਈ ਭਰਾ ਜਾਏ ਤਸੱਲੀਆਂ ਕਰੇ।
ਚਲੋ ਇਹ ਕਿਹੜਾ ਕਰਮ ਵਾਲੀਆਂ ਨੂੰ ਸਿਖਾਇਆ, ਇਹ ਤਾਂ ਜਮਾਂਦਰੂ ਕੁਦਰਤੀ ਨਸਲਾਂ ਬਰੀਡਾਂ ਦੇ ਵਿੱਚ ਹੀ ਆ।
ਹਾਂ ਸੰਧੂ ਸਾਹਿਬ, ਨਸਲਾਂ ਹੀ ਬਹਿਣ ਦਿੰਦੀਆਂ ਇਸ ਤਰ੍ਹਾਂ, ਨਹੀਂ ਤੇ ਪਹਿਲਾਂ ਨਾ ਡੰਡੇ ਨਾਲ ਨਹੀਂ ਜੇ ਬਹਿਣ ਦਿੰਦੀਆਂ।
ਠੀਕ ਆ ਜੀ। ਆ ਨਹੀਂ ਬਹਿਣ ਦਿੰਦੀਆਂ।
ਹਾਂਜੀ,
ਲੈ ਵੀ ਗੁਰਲਾਲ, ਪਹਿਲਣ ਕੱਟੀ ਆ ਭਰਾ, ਚਲੋ ਨੌਂ ਲੀਟਰ ਧਾਰਾਂ ਇਹਦੇ ਥੱਲੇ ਆ, ਸਿੰਗਲ ਹੱਡੀ ਆ ਤੇ ਚਮੜੀ ਚਮੜੀ ਵੇਖੀ ਤਾਂ ਬਿਲਕੁਲ ਬਰੀਕ ਆ, ਐਨ ਕਾਗਜ਼ ਵਰਗੀ ਬਰੀਕ ਚਮੜੀ।
ਚੌਣੀਆਂ ਸੰਧੂ ਸਾਹਿਬ ਕਾਗਜ਼ ਤਰ ਗਈਆਂ ਇਹਨਾਂ ਦੀਆਂ।
ਕੀ ਮੁੱਲ ਆ, ਕੀ ਡਿਮਾਂਡ ਕਰਤੀ ਇਹਦੀ?
ਨੱਬੇ ਹਜ਼ਾਰ ਦੀ ਦੇ ਦਈਏ ਝੋਟੀ।
ਦੇ ਦੇ ਨੱਬੇ ਦੀ ਦੇ ਦੇ, ਪਰ ਲੈਸ ਕਰਕੇ ਦੇਣੀ ਆ।
ਝੋਟੀ ਜੇ ਸਫਾਈਆਂ ਬੜੀਆਂ ਜੀ, ਸੋਹਣੀ ਬੜੀ ਤੇ ਠੰਡੀ ਧੀਰੀ ਕਰਮ ਵਾਲੀ। ਦੇਖੋ ਇਧਰ ਦੇਖੋ।
ਹਾਂ, ਆ ਦੇਖੋ ਜੀ। ਠੀਕ ਆ ਜੀ, ਆ ਲੈ, ਇਹਦਾ ਵਹਿੜਾ ਗਾਵਾਂ ਵਾਂਗੂ ਵੇਖ ਲਾ ਹੈ।
ਹਾਂ ਸੰਧੂ ਸਾਹਿਬ, ਲਿਆਉਣਾ ਤੁਹਾਨੂੰ ਪਤਾ ਆਪਾਂ ਪੀਸ ਹੀ ਆ ਝੋਟੀ ਦਾ, ਜਿਹੜਾ ਕੋਈ ਜਾ ਕੇ ਕੋਈ ਭੈਣ ਭਰਾ ਜਿਸ ਤਰ੍ਹਾਂ ਮਰਜ਼ੀ ਜਾਏ ਤਸੱਲੀ ਕਰੇ।
ਹਾਂ, ਆ ਤੋਰ
ਇਹ ਥੋੜਾ ਵੀ ਇੱਕ ਮੱਝ ਲੈ ਲੈਣੀ, ਦੂਜਾ ਸਿਆਪੇ ਨੂੰ ਫੜੇ ਰਹਿਣਾ, ਉਹ ਕੰਮ ਨਹੀਂ ਇਕੱਲੇ ਦੇਗਾ।
ਆ ਵੀ ਥੋੜਾ ਥੋੜਾ ਦੁੱਧ ਤੇ ਜ਼ਿਆਦਾ ਦੁੱਧ ਹੋ ਜੇ ਹੈ।
ਹਾਂ, ਇਹ ਦੁੱਧ ਜ਼ਿਆਦਾ ਹੋਊਗਾ, ਦੁੱਧ ਘੱਟ ਹੋਊਗਾ।
ਠੀਕ ਆ, ਲੈ ਵੀ ਗੁਰਲਾਲ, ਨੱਬੇ ਦੇ ਦਈਏ ਕਿੰਨੇ ਦੀ?
ਪਚਾਸੀ ਹਜ਼ਾਰ ਦੀ, ਬਿਆਸੀ ਹਜ਼ਾਰ ਦੀ, ਅੱਸੀ ਹਜ਼ਾਰ ਦੀ ਦੇਣੀ ਆ।
ਪਚਾਸੀ ਦੀ। ਹੋਰ ਕਰਦੇ ਰੇਟ ਆਉਣ ਦੀ ਥੋੜਾ ਥੱਲੇ, ਅੱਸੀ ਹਜ਼ਾਰ ਦੀ। ਹਾਂ ਨਾ, ਠੀਕ ਆ ਜੀ, ਅੱਸੀ ਹਜ਼ਾਰ ਦੀ ਤਾਜੀ ਸੂਈ ਝੋਟੀ, ਪਹਿਲਾ ਸੂਆ ਪਲੂਣ
ਹਾਂਜੀ, ਆਪਣੇ ਸੰਧੂ ਸਾਹਿਬ ਜਿਹੜੇ ਭੈਣ ਭਰਾ ਆਪਣੇ ਤੋਂ ਮਾਲ ਜਿੰਨਾ ਅੱਗੇ ਵੀ ਖਰੀਦਿਆ, ਅੱਗੇ ਹੁਣ ਵੀ ਖਰੀਦਦੇ ਆ, ਉਹਨਾਂ ਨੂੰ ਪਤਾ ਹੁੰਦਾ ਰੇਟ ਹਾਂ ਨਾ ਹੀ ਹੁੰਦਾ।
ਆ। ਬਸ ਬਸ, ਇਹ ਦੋਸਤੋ ਮੇਲਾ ਲੁੱਟਣ ਵਾਲੀ ਗੱਲਬਾਤ ਹੀ ਆ, ਕੋਈ ਜ਼ਿਆਦਾ ਗੈਲਾ ਨਹੀਂ ਹੋਊਗਾ ਚੀਜ਼ ਦੇ ਵਿੱਚ।
ਹਾਂ, ਵੱਧ ਮੰਗ ਕੇ ਘਟਾਉਣਾ ਉਹਦਾ ਕੋਈ ਫਾਇਦਾ ਨਹੀਂ। ਦੰਦਾਂ ਇਹ ਝੋਟੀਆਂ ਜੀ ਸੰਧੂ ਸਾਹਿਬ ਇਹ ਤਿੰਨੇ।
ਆ ਵੀ ਕੱਟੀ ਆ ਗਈ ਨੀਲੀ ਦੀ,
ਇਹ ਪਹਿਲੀ ਸੂਆ ਝੋਟੀ ਜੇ, ਚਾਰ ਪੰਜ ਦਿਨ ਦਾ ਸਮਾਂ ਖੜਦੀ ਜੇ।
ਟੇਢੇ ਪਾਸੇ ਕੱਟ ਆ, ਵੇਖ ਲਓ ਮੇਰੇ ਭਰਾ।
ਹਾਂ, ਗੋਲੀ ਬਿੱਲੀ ਝੋਟੀ ਜੇ,
ਠੀਕ ਆ ਜੀ, ਮਗਰਲੇ ਪੈਰ ਜਵਾਬ ਹੋਣਗੇ, ਮਗਰਲੇ ਪੈਰਾਂ ਤੇ ਜਵਾਬ ਹੋਊਗਾ। ਠੀਕ ਆ ਜੀ, ਅੱਖਾਂ ਬਿੱਲੀਆਂ ਤੇ ਗੱਬਣ ਜਿਹੜੀ ਝੋਟੀ ਦਿਖਾ ਰਿਹਾ, ਪਹਿਲਾ ਸੂਆ ਝੋਟੀ ਨੇ ਸੂਣਾ, ਸਿੰਗਲ ਹੱਡੀ ਆ।
ਅਜੇ ਪੰਜ ਛੇ ਦਿਨ ਨਹੀਂ ਸੰਧੂ ਸਾਹਿਬ ਸੂੰਦੀ ਏ।
ਬਾਕੀ ਮੇਰੇ ਵੀਰ ਆ ਚੈੱਕ ਕਰ ਲਓ।
ਦਸ ਗਿਆਰਾਂ ਕਿਲੋ ਦੁੱਧ ਚਵਾ ਦੂਗੀ ਵੀ ਪਹਿਲੇ ਸੂਏ।
ਠੀਕ ਹੈ ਭਰਾ, ਬਾਕੀ ਥਣ ਵਿਖਾਈ ਕਰ ਲਾ, ਇੱਥੇ ਖਿਲਾਰੀ ਮਾੜਾ ਜਿਹਾ ਹਾਂ ਆ ਵਿਖਾ ਦਿਓ।
ਹਾਂਜੀ, ਬਰੀਕੀਆਂ ਬੜੀਆਂ ਸੰਧੂ ਸਾਹਿਬ ਕਰਮਾਂ ਵਾਲੀ ਚ, ਗੱਬਣਾ ਦੀ ਭਾਰ ਪਿੱਛੇ ਦੀ ਗਾਰੰਟੀ ਹੋਊਗੀ ਆਪਣੀ।
ਹਾਂ ਹਾਂ ਹਾਂ, ਵੇਖੋ ਕੱਲਾ ਕੱਲਾ ਥਣ ਨਖੇੜ ਨਖੂੜ ਕਾਫੀ ਚੰਗਾ ਆ।
ਕਰਮਾਲ ਗਏ। ਹਾਂ, ਗਲਾਈ ਗਲੂਈ ਸਿੰਘ ਦੀ ਚੌਕੀ ਸੰਧੂ ਸਾਹਿਬ ਅਜੇ।
ਚੌਕੀ ਕੇ ਛਿੱਕੀ ਹੈ? ਚੌਕੀ ਆ, ਦੰਦੀ ਚੌਕੀ ਆ, ਠੀਕ ਆ ਜੀ।
ਹਾਂ, ਉਹ ਵੀ ਦੰਦਾਂ ਜੀ ਆ।
ਕੋਈ ਵੀ ਸੱਜਣ ਮੂੰਹੋਂ ਕਨਫਰਮ ਕਰ ਸਕਦਾ, ਚਲੋ ਚੌਕੀ ਆ ਤੇ ਚੌਕੀ ਨਿਕਲੂਗੀ, ਕੋਈ ਭਰਾ ਤਸੱਲੀ ਕਰ ਸਕਦਾ
ਅਜੇ ਪੰਜ ਛੇ ਦਿਨ ਨਹੀਂ ਸੰਧੂ ਸਾਹਿਬ ਸੁੰਦੀ ਏ।
ਵੀ ਹਫਤਾ ਹਜੇ ਲੈ ਜਾਊਗੀ। ਬਾਕੀ ਆਰਾ ਉਰਾਂ ਤੋਂ ਲੱਗਦਾ ਵੀ ਹਜੇ ਹਫਤਾ ਖਿੱਚ ਕੇ ਨੇ ਲੈ ਜਾਣਾ। ਬਾਕੀ ਮੇਰਾ ਭਰਾ ਬੈਕ ਸਾਈਡ ਤੋਂ ਵੀ ਕਰਮ ਵਾਲੀ ਲੇਪਟੀ ਲੂਪਟੀ ਸੋਹਣੀ ਬਣਾਈ ਆਉਂਦੀ ਆ। ਨੀਲੀ ਦੀ ਝੋਟੀ ਦਾ ਜਿਹੜਾ ਮੇਰਾ ਭਰਾ ਕੋਈ ਸ਼ੌਂਕ ਰੱਖਦਾ ਤੇ ਨੀਲੀ ਦੀ ਝੋਟੀ ਆ। ਬਾਕੀ ਅੰਗ ਪੈਰ ਤੁਹਾਨੂੰ ਆਪਾਂ ਦਿਖਾ ਹੀ ਦਿੱਤੇ ਆ, ਇੱਕੋ ਜਿੱਕੇ ਕੱਦ ਕਾਠ ਆ।
ਅੱਖਾਂ ਦੋਵੇਂ ਬਿੱਲੀਆਂ ਜੇ ਇਹਦੀਆਂ ਵੀ, ਕੱਦ ਵੀ ਸੇਮ ਜੇ ਦੋਵਾਂ ਦਿਨਾਂ ਦੇ।
ਜਿਹੜੇ ਦੂਜੇ ਨੰਬਰ ਤੇ ਦਿਖਾਈ ਆ ਝੋਟੀ ਤੁਹਾਨੂੰ ਅੱਸੀ ਹਜ਼ਾਰ ਵਾਲੀ, ਇਹ ਗੱਬਣ ਤਿਆਰੀ ਵਾਲੀ ਆ, ਠੀਕ ਆ। ਤੇ ਹਾਂ ਠੀਕ ਆ।
ਐਨੂੰ ਆ ਜਾ।
ਤੇ ਗੁਰਲਾਲ ਕੀ ਮੁੱਲ ਭਰਾ ਇਹਦਾ?
ਮੁੱਲ ਸੰਧੂ ਸਾਹਿਬ ਤਿਆਰ ਹੋਈ ਦੀ ਝੋਟੀ ਵਿਕੂ ਨੱਬੇ ਪਚਾਨਵੇਂ ਹਜ਼ਾਰ ਦੀ, ਅੱਜ ਪਚਾਸੀ ਹਜ਼ਾਰ ਦੀ ਦੇ ਦਈਏ।
ਆ ਪਚਾਸੀ ਦੀ, ਪਚਾਸੀ ਦੀ ਦੇ ਦਈਏ ਹੈ, ਜਾਇਜ਼ ਕਰਕੇ ਰੈਤ ਰੂਤ
ਹਾਂਜੀ, ਇਹ ਕਰੀਏ ਮਾਨਤਾਨ ਪਚਾਸੀ ਜੋ ਕਰ ਦਈਏ ਹਰ ਰਾਇ ਦਾ,
ਮੈਂ ਨਾ ਕਸਰਾਂ ਕੱਢ ਕੇ ਦਈਏ ਕਿ
ਬਿਆਸੀ ਹਜ਼ਾਰ ਦੀ, ਬਿਆਸੀ ਹਜ਼ਾਰ ਦੀ ਦੇ ਦਈਏ, ਪੂਰੇ ਅੱਸੀ ਦੀ ਦੇ ਦਾਂਗੇ, ਭਾਵੇਂ ਕੋਈ ਸੂਈ ਲੈ ਲੇ ਭਾਵੇਂ ਗੱਭਣ ਲੈ ਲੇ।
ਹੈ ਬਿਆਸੀ ਦੀ। ਅੱਛਾ ਲੈ ਵੀ ਪੂਰੇ ਅੱਸੀ ਹਜ਼ਾਰ ਦੀ, ਠੀਕ ਆ ਜੀ।
ਹਾਂਜੀ, ਹੁਣ ਠੀਕ ਆ ਝੋਟੀ ਦੇ ਹਿਸਾਬ ਨਾਲ।
ਹਾਂ ਆ ਵਿਖਾ ਦੇ ਪੁੱਤ, ਹਾਂ ਅਜੇ ਬਣਨਾ ਝੋਟੀ ਨੇ, ਆ ਵੇਖੋ,
ਹੁਣ ਦੱਸੋ, ਇਹ ਭਾਵੇਂ ਕੋਈ ਵਪਾਰੀ ਭਰਾ ਖੜ ਕੇ ਸਾਂਭਲੇ, ਝੋਟੀ ਕਮਾਈ ਵਾਲੀ ਆ।
ਆ ਵਿਖਾ ਦੇ ਜਸ਼ਨ ਪੁੱਤ ਮਾਰ ਕੇ ਕੈਮਰਾ ਇੱਧਰ ਭਰਾਵਾਂ ਨੂੰ ਹੈ, ਦੂਰੋਂ ਲਾਗਿਓਂ ਕਿਸੇ ਨੇ ਆਉਣਾ ਕਰਾ ਦੇ ਚੈੱਕ। ਵੇਖੋ ਪੰਜ ਪੰਜ ਚਾਰ ਚਾਰ ਇੰਚ ਤੇ ਥਣ ਲੱਗਾ।
ਇਹਨਾਂ ਦੇ ਸੰਧੂ ਸਾਹਿਬ ਅੱਜ ਤੋਂ ਵੀਹਾਂ ਦਿਨਾਂ ਬਾਅਦ ਇੱਕ ਲੱਖ ਪੰਦਰਾਂ ਪੰਦਰਾਂ ਹਜ਼ਾਰ ਮੁੱਲ ਕਰਕੇ ਨੱਬੇ ਨੱਬੇ ਪਚਾਨਵੇਂ ਪਚਾਨਵੇਂ ਹਜ਼ਾਰ ਦੇ ਖੇਡਣੀਆਂ ਏ।
ਬਸ ਬਸ ਬਸ।
ਇਹ ਅੱਜ ਵਾਲੇ ਮੁੱਲ ਆ ਜਿਹੜੇ ਦੇਣੇ ਆ।
ਲਓ ਵੀ ਇੱਕ ਇੱਧਰ ਤੁਹਾਨੂੰ ਮੱਝ ਆਪਾਂ ਇੱਕ ਹੋਰ ਦਿਖਾ ਦਿੰਦੇ ਆ, ਇਹ ਇਹ ਵੀ ਗੱਭਣ ਏ।
ਇਹ ਸੰਧੂ ਸਾਹਿਬ ਚੌਥਾ ਨੰਬਰ ਦੂਜਾ ਸੂਆ, ਝੋਟੀ ਇੱਕ ਹਫ਼ਤਾ ਖੜਦੀ ਏ।
ਲਓ ਜੀ ਹਫਤਾ ਵੀ ਹਜੇ ਸਮਾਂ ਲੈ ਕੇ ਜਾਊਗੀ, ਦੂਜਾ ਸੂਆ, ਹਫਤਾ ਇਹਦਾ ਸਮਾਂ ਇਹਦਾ ਬਾਕੀ ਆ, ਠੀਕ ਆ ਜੀ। ਪਲੀ ਪਲੋਸੀ ਬਹੁਤ ਆ, ਠੀਕ ਆ ਜੀ।
ਸਿੰਘ ਇਹਦਾ ਵੇਖ ਲਓ ਝੋਟੀ ਦਾ, ਇੱਕ ਰੰਗ ਕਾਲੀ ਏ।
ਸੋ ਪਲੀ ਪਲੋਸੀ ਪੂਰੀ ਆ। ਬਾਕੀ ਆਹ ਵੇਖੋ ਮੇਰੇ ਭਰਾ,
ਸੰਧੂ ਸਾਹਿਬ ਚਾਰ ਥਣ ਜੇ ਇਹਦੇ ਵਧੀਆ ਤੇ ਇੱਕ ਵਿੱਚ ਛਾਂਗ ਜੀ ਲੱਗੀ ਹੋਣੀ ਜੇ ਚੱਲਦੀ, ਬੱਚੀ ਲੱਗੀ ਹੋਣੀ ਚੱਲਦੀ ਆ, ਵਿਖਾ ਦਿਓ।
ਬੱਚੀ ਜੀ ਲੱਗੀ ਵਿੱਚ ਹਨਾ, ਇੱਕ ਬਹਿਣੀ ਵਾਲੇ ਪਾਸੇ ਸੈਂਟਰ ਵਾਲੇ ਥਣਾਂ ਦੇ ਵਿੱਚ ਬੱਚੀ ਲੱਗੀ, ਅਗਲੇ ਪਿਛਲੇ ਥਣਾਂ ਦੇ ਵਿੱਚ।
ਹਾਂ, ਉਹਦਾ ਕੇ ਉਹਦਾ ਕਿਸੇ ਥਾਂ ਨਾਲ ਕੋਈ ਕਨੈਕਟ ਨਹੀਂ ਜੀ।
ਚਲੋ ਉਹ ਨਾ ਤਾਂ ਵਗਣੀ ਆ, ਛੋਟੀ ਬੱਚੀ ਆ। ਹਾਂ ਹਾਂ ਆਡੀ ਲੱਗੀ ਆ ਸੈਂਟਰ ਦੇ ਵਿੱਚ, ਜਿਵੇਂ ਕਿਤੇ ਆਪਾਂ ਵਹਿੜਾਂ ਗਾਵਾਂ ਦੇ ਵਿੱਚ ਨਿੱਕੀ ਇੱਕ ਅੱਧੀ ਛਾਂਗ ਫੋਟ ਦੇਖ ਲੈਂਦੇ ਆ, ਠੀਕ ਆ।
ਹਾਂ,
ਬਾਕੀ ਲੇਵੇ ਲੂਵੇ ਤਾਂ ਡਿਜ਼ਾਈਨ ਚੰਗਾ।
ਬਾਕੀ ਭਾਰ ਪਿੱਛੇ ਦੀ ਥਣਾਂ ਦੀ ਗਰੰਟੀ ਹੋਊ ਸੰਧੂ ਸਾਹਿਬ ਇਹਦੀ, ਤੇ ਪੰਜ ਬਿਲਕੁਲ ਓਕੇ ਆ ਮੱਝ।
ਹਾਂ ਬਾਕੀ ਮੂੰਹ ਮੱਥਾ ਚੰਗਾ, ਛੋਟਾ ਸਿੰਗ, ਸਿਰੋਂ ਸੁਰੋਂ ਵੀ ਚੰਗੀ ਆ ਕਰਮਾਂ ਵਾਲੀ, ਠੀਕ ਆ ਜੀ।
ਹਾਂ, ਦੂਜੇ ਸੂਏ ਝੋਟੀ ਸੋਹਣੀ ਜੇ।
ਆਹ ਦੇਖੋ ਜੀ, ਦੌੜ ਧਾੜ ਦੇ ਵਿੱਚ ਤਾਂ ਗੁਰਲਾਲ ਰਲ ਨਹੀਂ ਦਿੰਦੀ ਆਪਾਂ ਨੂੰ।
ਸੰਧੂ ਸਾਹਿਬ ਨਵਾਂ ਖੂਨ ਹੈ ਨਾ ਜੀ।
ਤੇ ਹੋਰ ਲੈ ਵਿਖਾ ਦੇ ਬਈ ਜਸ਼ਨ, ਮਾਰ ਕੈਮਰਾ ਪੁੱਤ ਇਹਨੂੰ, ਆ ਵਿਖਾ ਦਿਓ, ਇੱਧਰ ਵਿਖਾ ਦਿਓ, ਵਿਖਾ ਦੇ ਪਰਲੇ ਪਾਸੇ ਹੈ, ਸਪੇਸ ਵੰਡ ਸਾਰੀ ਕਰਾ ਦੇ ਚੈੱਕ,
ਹਾਂ, ਵੇਖੋ ਚਗਾਠਾ। ਹਾਂ, ਇੱਕੋ ਜਿਹਾ ਸੰਧੂ ਸਾਹਿਬ ਵਿਰਲ ਚੌਂ ਥਣਾਂ ਦਾ।
ਠੀਕ ਆ। ਸੋ ਦੂਜਾ ਸੂਆ ਝੋਟੀ ਆ, ਹਫਤਾ ਹਜੇ ਖਿੱਚ ਕੇ ਲੈ ਜੂਗੀ, ਠੀਕ ਆ ਜੀ, ਹਫਤਾ ਨਹੀਂ ਸੁੰਦੀ ਅਜੇ। ਬਾਕੀ ਜੋ ਡਿਜ਼ਾਈਨ ਫੇਸ ਕੁਆਲਿਟੀ ਪ੍ਰੋਪਰ।
ਤੇ ਪੰਜ ਸੰਧੂ ਸਾਹਿਬ ਰੂੰ ਵਰਗੀ ਆਈ ਇਹਨੇ ਪਹਿਲੇ ਸੂਏ ਦਸ ਗਿਆਰਾਂ ਕਿਲੋ ਦੁੱਧ ਦਿੱਤਾ ਜੀ, ਹੁਣ ਦੂਜੇ ਸੂਏ ਸੂਣੀ ਜੀ।
ਹੁਣ ਦੂਜਾ ਸੂਆ ਗੁਰਲਾਲ ਦੇ ਦਈਏ ਕਿੰਨੇ ਦੀ?
ਹਾਂਜੀ, ਇਹ ਵੀ ਅੱਸੀ ਹਜ਼ਾਰ ਦੀ ਜਾਂਦੀ ਹੈ, ਦੋ ਅੱਸੀ ਅੱਸੀ ਦੀਆਂ।
ਅੱਜ ਅੱਸੀ ਅੱਸੀ ਵਾਲਾ ਮੇਲਾ ਹੈ, ਇੱਕੋ ਜਿਹਾ ਮੁੱਲ ਹੀ ਹੈ ਫਿਰ ਅੱਜ ਅੱਸੀ ਅੱਸੀ।
ਹਾਂਜੀ,
ਤੇ ਫੇਰ ਆਈਆਂ ਮੱਝਾਂ ਤੇ ਫੇਰ ਦੱਸੀ ਉਹ ਗੱਲਬਾਤ ਕਹਿਣੀ ਭੈਣ ਭਰਾਵਾਂ ਨੇ।
ਕਰ ਦਈਏ ਰਿਆਇਤ ਥੋੜੀ ਜੀ, ਸਤੱਤਰ ਹਜ਼ਾਰ ਦੀ।
ਕਰਦੇ ਕਰਦੇ ਸਤੱਤਰ ਦੀ ਤਿੰਨ ਹਜ਼ਾਰ ਲੈਸ ਹੋ ਜੂਗੀ ਅੱਸੀ ਹਜ਼ਾਰ ਦੇ ਵਿੱਚੋਂ, ਠੀਕ ਆ ਜੀ।
ਹਾਂ ਹਾਂਜੀ, ਛਿਹੱਤਰ ਹਜ਼ਾਰ ਦੀ, ਚਾਰ ਹਜ਼ਾਰ ਲੈ ਹੋ ਜੂਗੀ।
ਲਓ ਜੀ, ਚਾਰ ਹਜ਼ਾਰ ਹੀ ਲੈਸ ਚੱਕੋ, ਛਿਹੱਤਰ ਹਜ਼ਾਰ ਦੀ, ਛਿਹੱਤਰ ਹਜ਼ਾਰ ਦੀ। ਇੱਧਰ ਇੱਕ ਸੂਈ ਸਵਾਈ ਮੱਝ ਦਿਖਾ ਦਿੰਦੇ, ਪਿਛਲੀ ਵੀਡੀਓ ਦੇ ਵਿੱਚ ਪਾਈ ਸੀਗੀ,
ਹਾਂ, ਇਹਦੀ ਹਜ਼ਾਰ ਰੁਪਈਆ ਵੀਰ ਨੇ ਸਾਈ ਪਾਈ ਆ, ਮੋਗੇ ਦੇ ਨੇ ਉਹ ਆਏ ਨਹੀਂਗੇ।
ਆਪਾਂ ਬਾਅਦ ਫੋਨ ਬੰਦ ਕਰ ਲਿਆ ਕਿ ਪੁੱਛਿਆ ਨੂੰ
ਨਹੀਂ, ਫੋਨ ਤੇ ਗੱਲ ਆਪਣੀ ਹੋਈ ਹੁੰਦਾ ਵੀਰ, ਅਸੀਂ ਕਿਸੇ ਤੋਂ ਪੈਸੇ ਲੈਣੇ, ਉਹਨੇ ਨਹੀਂ ਦਿੱਤੇ, ਨਹੀਂ ਦਿੱਤੇ ਤੇ ਹਾਂ ਹਾਂ
ਨਹੀਂ ਦਿੱਤੇ ਗਏ। ਚਲੋ ਆਪ ਹੀ ਵੀਰ ਹੋਣੀ, ਚਲੋ ਕੋਈ ਸੱਜਾ ਖੱਬਾ ਹੋ ਗਿਆ ਉਹਨਾਂ ਦਾ। ਸੋ ਆ ਕੋਈ ਨਹੀਂ, ਪੀ ਲੈਂਦੋ ਪਾਣੀ।
ਹਾਂ ਮਜਬੂਰੀ ਹੋਊ ਅਗਲੇ ਦੀ, ਆਪਾਂ ਨਹੀਂ ਜ਼ਿਆਦਾ ਸੰਧੂ ਸਾਹਿਬ ਕਦੀ ਕਿਸੇ ਨੂੰ ਆਖਿਆ ਵੀ ਤੁਸੀਂ ਸਾਈ ਪਾਈ ਹੈ ਜੇ ਗੱਲ ਕੀਤੀ ਖੜੋ ਖੜੋ।
ਹਾਂ ਹਾਂ, ਨਹੀਂ ਨਹੀਂ, ਫਿਰ ਮਤਲਬ ਚਲੋ ਤੁਹਾਨੂੰ ਤਾਂ ਵੇਟ ਕਰਨੀ ਪਈ, ਦਿਹਾੜਾ ਕੋ ਦੋ ਚਾਰ ਦਿਨ ਆਪਦੀ ਵੇਟ ਕੀਤੀ ਆ।
ਹਾਂ, ਆਹ ਬੱਚਾ ਜੇ ਮਗਰੇ ਦੇ ਬੱਚਾ ਵੇਖੋ ਇਹਦਾ ਤੁਸੀਂ, ਕੱਲ ਤੜਕੇ ਸੂਈ ਜੇ।
ਕੱਟਾ ਕੱਟੀ ਹੈ।
ਹਾਂਜੀ, ਕੱਟਾ ਸੰਧੂ ਸਾਹਿਬ ਵੇਖੋ।
ਲਓ ਵੀ ਨੀਲੀ ਦੀ ਕੱਟਾ, ਨੀਲੀ ਦਾ ਕੱਟਾ ਆ ਗਿਆ।
ਹਾਂ,
ਅੱਖ ਬਿੱਲੀ ਬੁੱਲੀ ਮਨਕਣੀ, ਠੀਕ ਆ ਜੀ।
ਮਾਲੀ ਬਣ ਤੁਰਿਆ ਹੁਣ ਤੋਂ ਇਹਦੇ ਕੱਟਾ ਕਾਹਦਾ, ਕੱਲ ਦੀ ਅਜੇ ਸੂਈ ਮੱਝ, ਕੱਲ ਤੜਕੇ ਸੂਈ ਜੇ ਤੇ ਅੱਠ ਕਿਲੋ ਬੋਲਾ ਤਿਆਰ ਜੇ, ਚਵਾਈ ਇੱਕ ਨੰਬਰ ਜੇ, ਸੂਆ ਚੌਥਾ ਸੰਧੂ ਸਾਹਿਬ, ਪੰਜਵਾਂ ਨੰਬਰ ਚੌਥਾ ਸੂਆ।
ਵੇਖੋ, ਹਾਂ ਹਾਂ, ਅੱਠ ਕਿਲੋ ਬੌਲਾ, ਠੀਕ ਆ। ਸੂਆ ਕਿੰਨਾ? ਤੀਜਾ ਚੌਥਾ ਸੂਆ, ਠੀਕ ਆ ਜੀ, ਚੌਥਾ ਸੂਆ। ਤੇ ਬਾਕੀ ਆ ਜਸ਼ਨ ਮਗਰੋਂ ਵਿਖਾ ਆ ਡਿਜ਼ਾਈਨ, ਇੱਕ ਸਾਰ ਪੱਧਰੀ ਪੁੱਧਰੀ ਬਹੁਤ ਆ ਬੈਕ ਸਾਈਡ ਤੋਂ। ਅੱਠ ਕਿਲੋ ਬੌਲਾ, ਬਾਕੀ ਚਲੋ
ਸੰਧੂ ਸਾਹਿਬ ਜਿਸ ਤਰ੍ਹਾਂ ਜਿਸ ਤਰ੍ਹਾਂ ਖਰੀਦੀਆਂ, ਜਿਸ ਤਰ੍ਹਾਂ ਜਿਸ ਤਰ੍ਹਾਂ ਅਗਲਿਆਂ ਦੱਸਿਆ ਉਸ ਤਰ੍ਹਾਂ ਹੀ ਸੂਏ ਦੱਸੇ ਆ।
ਠੀਕ ਆ।
ਹਾਂ, ਇਹਨੂੰ ਆਖਣ ਨੂੰ ਜ਼ਬਾਨ ਰਾਹੀਂ ਤੀਜੇ ਵੀ ਆ ਸਕਦੇ, ਉਹਨਾਂ ਚੌਥੇ ਦੱਸੀ ਤੇ ਚੌਥੇ ਰਹੂਗੀ।
ਚਲੋ ਚੌਥੇ ਆ ਬਿਲਕੁਲ ਜੀ।
ਹਾਂ,
ਵੇਖੋ ਜੀ, ਬਾਕੀ ਸਿੰਗ ਸੁੰਗ ਦਾ ਇਹ ਡਿਜ਼ਾਈਨ ਬਣਤਰ ਬੈਕ ਸਾਈਡ ਤੋਂ ਖੁੱਲਾ ਗੋਲ ਸਿੰਗ, ਅੱਖਾਂ ਦੋਵੇਂ ਬਿੱਲੀਆਂ, ਬੱਚੇ ਦੀਆਂ ਵੀ ਬਿਲਕੁਲ ਬਿੱਲੀਆਂ ਅੱਖਾਂ ਆ ਗਈਆਂ।
ਅੱਖਾਂ ਇਹਦੀਆਂ ਵੀ ਬਿੱਲੀਆਂ ਜੀ।
ਮਤਲਬ ਇਹੋ ਜਿਹੇ ਚਲੋ ਜਾਨਵਰ ਪਸ਼ੂ ਚਲੋ ਨੀਲੀ ਨੂਲੀ ਦੇ ਬੱਚੇ ਲੈਣ ਨੂੰ ਵੀ ਚੰਗੇ ਆ।
ਬੱਚਾ ਸੰਧੂ ਸਾਹਿਬ ਕੱਟੀ ਹੁੰਦੀ ਨਾ, ਜਿੱਡੀ ਇਹਦੀ ਹਾਈਟ ਹੈ ਬੱਚੇ ਦੀ, ਹੁਣ ਤੋਂ ਦਸ ਹਜ਼ਾਰ ਦੀ ਕੱਟੀ ਸੀ।
ਆ ਹਾਂ, ਸਹੀ ਆ, ਸਹੀ ਆ।
ਹਾਂ, ਇਹ ਵੀ ਜੇ ਕੋਈ ਸਾਂਭ ਲੂ ਤੇ ਬਣਨ ਵਾਲਾ ਬੱਚਾ।
ਨਹੀਂ ਅੱਖ ਬਹੁਤ ਵਧੀਆ। ਬਸ ਬਸ ਬਸ। ਸੋ ਅੱਠ ਕਿਲੋ ਬੋਲੇ ਬੋਲਾ, ਇਹਦੇ ਥੱਲੇ ਨਾੜੂਆ ਨਾਲ ਆ।
ਹਾਂ ਸੰਧੂ ਸਾਹਿਬ, ਉਦਣ ਪਿਛਲੀ ਵੀਡੀਓ ਚਾਰ ਪੰਜ ਦਿਨ ਹੀ ਹੋਏ ਵੀਡੀਓ ਪਾਈ ਨੂੰ ਆਪਾਂ ਨੂੰ, ਉਦੋਂ ਗੱਭਣ ਚੁਹੱਤਰ ਹਜ਼ਾਰ ਦੀ ਦਿੱਤੀ ਹੈ, ਸੂਈ ਸਵਾਈ ਦੇ ਦਾਂਗੇ ਚੁਹੱਤਰ ਦੀ।
ਜਸ਼ਨਾ ਚੈੱਕ ਕਰਾ ਦੇ ਮਾੜਾ ਜਿਹਾ, ਨਾੜੂਆ ਨਾਲ ਆ। ਆਹੋ ਹਾਂ, ਲੈ ਵੀ,
ਉਸ ਤਰ੍ਹਾਂ ਮੁੱਲ ਭਾਵੇਂ ਵਧਾ ਦਿੰਦੇ ਇਹਦਾ, ਪਰ ਹੁਣ ਇਹਨੇ ਦੀ ਦੇ ਦਾਂਗੇ।
ਹਾਂ ਠੀਕ ਆ ਵੀ,
ਆਣਾ ਦੁੱਧ ਅੱਠ ਕਿਲੋ ਬੋਲਾ ਜੀ, ਗਿਆਰਾਂ ਬਾਰਾਂ ਕਿਲੋ ਦੁੱਧ ਭਰੂ ਮੱਝ।
ਲੈ ਵੀ, ਠੀਕ ਆ ਜੀ। ਅੱਠ ਕਿਲੋ ਬੋਲਾ ਬੋਲਾ, ਬਾਕੀ ਭੂਰ ਛਿੱਟੇ ਤੋਂ ਬਚਾ ਇਹਦਾ ਵੀ।
ਸੰਧੂ ਸਾਹਿਬ ਇੱਕ ਨੰਬਰ ਚਵਾਈਆਂ ਹੋਣਗੀਆਂ, ਭੂਰ ਛਿੱਟਾ ਹੋਵੇ, ਥਣ ਵੱਧ ਘੱਟ ਹੋਵੇ, ਗਰੰਟੀਆਂ ਹੋਣਗੀਆਂ ਮੱਝਾਂ ਦੀਆਂ।
ਠੀਕ ਹੈ ਭਰਾ,
ਜਾ ਕੇ ਲਾ ਕੇ ਤਸੱਲੀ ਕਰ ਲੈ, ਜੇ ਮੇਰਾ ਡੰਗਰ ਚਵਾਈ ਦਾ ਮਾੜਾ ਉਹ ਕਿਰਾਏ ਨੇ ਪੈਸੇ ਦੇ ਕੇ ਲਿਆਉਂਗਾ।
ਬਿਲਕੁਲ। ਇਹ ਗੁਰਲਾਲ ਪਿਛਲੀ ਵੀਡੀਓ ਦੇ ਵਿੱਚ ਕੀ ਮੁੱਲ ਸੀਗਾ ਗੱਬਣ ਦਾ ਤੇ ਅੱਜ ਸੂਈ ਆ?
ਹਾਂਜੀ ਸੰਧੂ ਸਾਹਿਬ, ਮੁੱਲ ਇਹਦਾ ਕੀਤਾ ਹੈ ਆਪਾਂ ਛਿਹੱਤਰ ਹਜ਼ਾਰ ਤੇ ਚੁਹੱਤਰ ਦੀ ਹਾਂ ਨਾ ਆਖੀ, ਸਾਢੇ ਤਿਹੱਤਰ ਦੀ ਦਿੱਤੀ ਸੀ ਭਰਾਵਾਂ ਨੂੰ, ਤੇ ਉਹ ਹਜ਼ਾਰ ਚਲੋ ਕੋਈ ਨਹੀਂ, ਆਪਾਂ ਉਹਨਾਂ ਦੀ ਸਾਈ ਵਾਪਸ ਕਰਤੀ ਆ।
ਆ ਹੂੰ ਹੂੰ ਹੂੰ
ਤੇ ਹੁਣ ਇਹ ਮੱਝ ਆਪਾਂ ਹਾਂ ਨਾ ਜਿਹੜੀ ਫੇਰ ਚੁਹੱਤਰ ਦੀ ਦੇ ਦਾਂਗੇ।
ਚੁਹੱਤਰ ਦੀ।
ਹਾਂਜੀ,
ਲਓ ਵੀ ਅੱਜ ਇਹ ਸੂਈ ਸਵਾਈ ਹੈ, ਉਦੋਂ ਗੱਬਣ ਸੀ, ਅੱਜ ਤੋਂ ਸਾਢੇ ਤਿਹੱਤਰ ਹਜ਼ਾਰ ਦੀ ਫਾਈਨਲ ਮਿਲ ਜੂਗੀ।
ਫੇਰ ਪੰਜ ਸੌ ਛੱਡ ਦਾਂਗੇ, ਸਾਢੇ ਤਿਹੱਤਰ ਦੀ ਦੇ ਦਾਂਗੇ।
ਦਸ ਕਿਲੋ ਨੌ ਦਸ ਕਿਲੋ ਦੁੱਧ ਨੇ ਆਰਾਮ ਨਾਲ ਚਵਾਈ ਜਾਣਾ,
ਅੱਠ ਕਿਲੋ, ਅੱਠ ਸਾਢੇ ਅੱਠ ਕਿਲੋ ਸੰਧੂ ਸਾਹਿਬ ਬੌਲਾ ਕੱਲ ਦੀ ਸੂਈ ਥੱਲੇ।
ਤੇ ਫੇਰ ਤਾਂ ਉਹ ਬਾਹਰ ਨਹੀਂ ਜਾਊਗੀ, ਠੀਕ ਆ।
ਅਜੇ ਨਾੜੂ ਨਾਲ ਜੇ ਬੱਚੇ ਦਾ ਨਾੜੂ ਵਿਖਾ ਦੋ, ਕੱਦ ਤੋਂ ਵੇਖ ਕੇ ਕਿਸੇ ਨੇ ਆਖ ਦੇਣਾ ਅੱਠਾਂ ਦਿਨਾਂ ਦਾ ਹੈ।
ਪੁਰਾਣੇ ਰਵਿਆਂ ਦੇ ਵਿੱਚੋਂ ਰਵੇ ਤੁਰੇ ਆਉਂਦੇ ਆ, ਬਾਰਡਰ ਬੈਲਟ ਏ ਬਾਕੀ।
ਸੰਧੂ ਸਾਹਿਬ ਕੱਦ ਤੋਂ ਵੇਖ ਕੇ ਜਿਹਨੇ ਫੇਰ ਤੁਹਾਨੂੰ ਆਖਿਆ ਨਾ ਕੁਝ ਨਹੀਂ ਲੈਣਾ, ਉਹਨੇ ਹਨਾ ਅੱਠਾਂ ਦਿਨਾਂ ਦਾ ਹੈ।
ਆ ਬਿਲਕੁਲ ਬਿਲਕੁਲ, ਨਾੜੂ ਨਾਲ ਆ, ਆ ਨਾੜੂ ਪ੍ਰੂਫ ਹੁੰਦਾ, ਠੀਕ ਹੈ ਜੀ।
ਆ ਨਾੜੂ ਵਿਖਾ ਦੋ ਨਾਲ, ਅੱਠਾਂ ਦਿਨਾਂ ਵਾਲੇ ਦੇ ਨਾੜੂ ਨਹੀਂ ਜਿੰਦਾ।
ਨਾ ਤਾਂ ਅੱਠ ਦਸ ਦਿਨ ਬਚਾ ਕੇ ਰੱਖਿਆ ਜਾ ਸਕਦਾ ਨਾੜੂ, ਤੇ ਨਾ ਹੀ ਬਚਿਆ ਰਹਿੰਦਾ।
ਹਾਂ ਹਾਂ,
ਬਾਕੀ ਤੁਹਾਨੂੰ ਦੱਸ ਦਿੱਤਾ ਬੌਲੇ ਦੇ ਵਿੱਚ ਆ, ਕੋਈ ਅੱਠ ਕਿਲੋ ਬੌਲਾ ਹੀ ਆ, ਕੋਈ ਦਸੋਂ ਬਾਹਰ ਉਮੀਦ ਚੰਗੀ ਕਰ ਲਿਆ ਜੇ। ਮਧਰੀ ਡੌਲੀ ਦੀ ਮਧਰੀ ਡੌਲੀ ਦੀ ਮੱਝ ਆ, ਸਿਰਫ ਸਾਢੇ ਤਿਹੱਤਰ ਹਜ਼ਾਰ ਦੀ।
ਸਾਢੇ ਅੱਠ ਹੋਊਗਾ, ਸਾਢੇ ਸੱਤ ਨਹੀਂ ਹੁੰਦਾ। ਹਾਂਜੀ।
ਇਹ ਅੱਜ ਗੁਰਲਾਲ ਦੇ ਅੱਡੇ ਤੇ ਇਸ ਕਿੱਲੇ ਤੇ ਦੋਸਤੋ ਪੰਜ ਨਾਗ ਤੁਹਾਨੂੰ ਦਿਖਾਤੇ ਆ, ਝੋਟੀਆਂ ਕੱਟੀਆਂ ਪਹਿਲਣਾ ਵੀ ਦਿਖਾਤੀਆਂ ਨੇ। ਇੱਧਰ ਵੱਡੀ ਮੱਝ ਵਿਖਾਤੀ ਆ ਤੁਹਾਨੂੰ, ਹਾਥੀ ਪੂਰਾ।
ਹਾਂ,
ਜਾਂ ਕੀ ਬਾਕੀ ਜਿਹੋ ਜਿਹਾ ਐਨੀਮਲ ਪਸੰਦ ਆ, ਜਿਹੋ ਜਿਹਾ ਰੇਟ ਪਸੰਦ ਆ, ਕਾਲ ਕਰਕੇ ਪੂਰੀ ਗੱਲਬਾਤ ਕਰ ਲਿਓ। ਸਾਫ ਸੁਥਰੇ ਜਾਨਵਰ ਆ, ਕਦੀ ਲਾਂਭੇ ਵਾਲੀ ਕਿਸੇ ਭਰਾ ਨੂੰ ਸ਼ਿਕਾਇਤ ਨਹੀਂ ਆਉਂਦੀ ਗੀ। ਚਲੋ ਕਾਫੀ ਲੰਬੇ ਸਮੇਂ ਤੋਂ ਵੀਰ ਹੋਣੀ ਵਪਾਰ ਦਾ ਕੰਮ ਕਰਦੇ ਆ ਰਹੇ ਆ।
ਸੰਧੂ ਸਾਹਿਬ, ਆਪਾਂ ਗੱਲ ਹੀ ਉਹ ਦੱਸਣੀ ਜਿਹੜੇ ਆਪਣੇ ਪਸ਼ੂ 'ਚ ਨਿਕਲਣੀ ਜਾ ਕੇ।
ਹਾਂ,
ਇਹ ਥੋੜਾ ਵੀ ਇੱਥੇ ਜਿਸ ਤਰ੍ਹਾਂ ਮਰਜ਼ੀ ਬਹੁਤ ਉੱਥੇ ਜਾ ਕੇ ਬਹਿਣ ਨਾ ਦੇਣੀ ਆ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰੇ।
ਬਸ ਬਸ ਜੀ, ਸਹੀ ਆ, ਠੀਕ ਆ।
ਹਾਂਜੀ।
ਲੈ ਵੀ ਗੁਰਲਾਲ, ਇੱਕ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ ਹਾਂ,
ਇਸ ਨੰਬਰ ਤੇ ਕੋਈ ਭਰਾ ਕਨੈਕਟ ਕਰਕੇ ਇਹਨਾਂ ਪਸ਼ੂਆਂ ਦੀ ਜਾਣਕਾਰੀ ਲੈ ਸਕਦਾ।
ਲਓ ਵੀ।
ਹਾਂਜੀ।
ਸੋ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਵਿੱਚ ਇਹ ਨਗ ਤੁਹਾਨੂੰ ਦਿਖਾਉਣੇ ਸੀ। ਉਮੀਦ ਕਰਦੇ ਆ ਜਾਨਵਰ ਚੰਗੇ ਲੱਗੇ ਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਵੱਧ ਤੋਂ ਵੱਧ ਭਰਾ ਜੁੜੋ, ਕਿਉਂਕਿ ਜਿੱਥੇ ਚੰਗੇ ਮਾਲ ਆਉਂਦੇ ਆ, ਚੰਗੇ ਪਸ਼ੂ ਸਾਫ ਸੁਥਰੇ ਆਉਂਦੇ ਆ, ਲਿਆਉਂਦੇ ਆ ਰੂਟੀਨ ਦੇ ਵਿੱਚ, ਉਥੋਂ ਮਾਲ ਖਰੀਦੋ। ਠੀਕ ਆ ਜੀ, ਆਨਲਾਈਨ ਖਰੀਦ ਲਓ, ਇੱਥੇ ਆਣ ਕੇ ਖਰੀਦ ਲਓ, ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਆ ਉਦਾਂ ਹੱਥ ਪਾ ਲਓ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਧੰਨਵਾਦ ਜੀ।